ਤੁਸੀਂ ਗੱਲ ਕਰਤੀ ਅਸੀਂ ਅੱਗੇ ਵਧਾਂਗੇ, ਦਿੱਲੀ ਵੱਲ ਕੂਚ ਕਰਾਂਗੇ। ਜਦੋਂ ਵੀ ਇੱਦਾਂ ਦੀਆਂ ਗੱਲਾਂ ਕੀਤੀਆਂ ਤਾਂ ਉਹਦੇ ਵਿੱਚ ਜਿਹੜੀਆਂ ਕੋਈ ਨਾ ਕੋਈ ਮਤਲਬ ਕਿ ਘੱਟ ਹੀ ਹੋਏ ਨੇ, ਕੋਈ ਚੋਟਾਂ ਲੱਗੀਆਂ ਨੇ, ਕੋਈ ਕੁਛ ਹੋਇਆ, ਕੋਈ ਬੈਰੀਕੇਡ ਤਾਂ ਸਰਕਾਰ ਨੇ ਹਜੇ ਤੱਕ ਉੱਥੇ ਦੀ ਉੱਥੇ ਬਰਕਰਾਰ ਕੀਤੇ ਹੋਏ ਨੇ। ਤੁਸੀਂ ਬੈਠੇ ਹੀ ਹੋ ਰੋਜ਼ ਉੱਥੇ।
ਸਰਕਾਰ ਗੱਲਬਾਤ ਰਾਹੀਂ ਮਸਲਿਆਂ ਦਾ ਹੱਲ ਕੱਢ ਦੇਵੇ, ਮੇਰੇ ਖਿਆਲ ਕੁਝ ਵੀ ਨਹੀਂ ਹੋਊਗਾ। ਜਾਂ ਸਾਨੂੰ ਦਿੱਲੀ ਜਾਣ ਦੇਵੇ ਪੀਸਫੁਲ ਢੰਗ ਨਾਲ, ਤੁਹਾਨੂੰ ਪਤਾ ਵਾ, ਜਾਂ ਉੱਥੇ ਰਾਮਲੀਲਾ ਗਰਾਊਂਡ ਦੇ ਦੇਵੇ, ਜਾਂ ਸਾਨੂੰ ਜੰਤਰ ਮੰਤਰ ਮੁਹੱਈਆ ਕਰਾ ਦੇਵੇ। ਤੋ ਸਰਕਾਰ ਨੇ ਮਜਬੂਰ ਕੀਤਾ ਹੈਗਾ ਵਾ ਸਾਰਿਆਂ ਨੂੰ ਵੀ ਇਸ ਪਾਸੇ। ਤੋਂ ਉਹਨਾਂ ਵਿੱਚ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੇ ਸੀਨੀਅਰ ਲੀਡਰ ਹੋਣ ਦੇ ਨਾਤੇ ਪਹਿਲੋਂ ਲਿਆ ਵੀ ਠੀਕ ਆ, ਵੀ ਮੈਂ ਅੱਗੇ ਲੱਗਦਾ, ਮੈਂ ਮਰਨ ਵਰਤ ਰੱਖੂੰਗਾ। ਪਰ ਮੈਨੂੰ ਲੱਗਦਾ ਸਰਕਾਰ ਨੇ ਕੋਈ ਚਾਰਾ ਨਹੀਂ ਸੀ ਛੱਡਿਆ ਹੈਗਾ ਜਿਹੜਾ ਕੋਈ ਦੂਜਾ ਵਿਕਲਪ ਸਾਡੇ ਕੋਲ ਬਚਦਾ।
ਤੇ ਕਿੱਧਰ ਨੂੰ ਗੱਲਾਂ ਜਾਣਗੀਆਂ ਤੁਹਾਨੂੰ ਲੱਗਦਾ? ਬੜਾ ਸ਼ਾਰਟ ਟਾਈਮ ਹੈਗਾ 6 ਦਸੰਬਰ ਤੱਕ ਜਾਂ ਫਿਰ 26 ਨਵੰਬਰ ਤੱਕ, ਬਹੁਤ ਜ਼ਿਆਦਾ ਮਤਲਬ ਕਿ ਲੰਬੇ ਚੌੜੇ ਤੁਸੀਂ ਪਲਾਨ ਕਰ ਲਏ ਨੇ।
ਇੱਕ ਤਾਂ ਸਰਕਾਰ ਲਈ ਡਾਇਲੋਗ ਸ਼ੁਰੂ ਕਰਨਾ ਕੋਈ ਵੱਡਾ ਮਸਲਾ ਨਹੀਂ ਹੈ, ਉਹ ਕੱਲ੍ਹ ਵੀ ਸ਼ੁਰੂ ਕਰ ਸਕਦੀ ਹੈ ਜੇ ਉਹਨਾਂ ਦੀ ਇੱਛਾ ਸ਼ਕਤੀ ਹੋਵੇ ਤੇ ਭਰੋਸਾ ਟੁੱਟਿਆ ਬਹਾਲ ਕੀਤਾ ਜਾ ਸਕਦਾ। ਇੱਥੋਂ ਤੱਕ ਸਵਾਲ ਹੈਗਾ ਕਿਸਾਨਾਂ ਦੇ ਹਾਲਾਤ ਦਾ ਵੀ ਜਿਹੜਾ ਵਾ ਕਿਸਾਨਾਂ ਕੋਲੇ ਜਦੋਂ ਚਾਰਾ ਕੋਈ ਨਾ, ਦੇਖੋ ਯਾਰ ਕੀ ਮੰਡੀਆਂ ਵਿੱਚ ਸਾਡਾ ਝੋਨਾ ਰੁਲ ਗਿਆ ਉੱਥੇ ਕਿਸਾਨ ਨੇ, ਸੰਗਰੂਰ ਦੇ ਕਿਸਾਨ ਨੇ ਢੇਰੀ ਤੇ ਖੁਦਕੁਸ਼ੀ ਕਰ ਲਈ।
ਜੀ, ਕਿਉਂਕਿ ਜਿੱਦਾਂ ਹੁਣ ਤੁਸੀਂ ਅੱਜ ਵਾਲਾ ਜਿਹੜਾ ਫੈਸਲਾ ਕੀਤਾ, ਇਹਦੇ ਨਾਲ ਹਰਿਆਣਾ ਵਾਲੀ ਸਰਕਾਰ ਨੂੰ ਫਰਕ ਪੈਣਾ, ਕਿਉਂਕਿ ਬੈਰੀਕੇਡ ਟੱਪ ਕੇ ਹਰਿਆਣਾ ਵਿੱਚ ਜਾਣ ਦੀ ਗੱਲ ਹੋਣੀ ਹੈ, ਉੱਥੋਂ ਦਿੱਲੀ ਵੱਲ ਜਾਣਾ ਹੈ। ਖਨੌਰੀ ਬਾਰਡਰ ਦੇ ਤੇ ਸ਼ੁਰੂਆਤ ਕਰਨੀ ਹੈ, ਆਮਰਨ ਜਿਹੜਾ ਵਰਤ ਰੱਖਣਾ ਹੈ ਡੱਲੇਵਾਲ ਸਾਹਿਬ ਨੇ, ਉਹ ਪੰਜਾਬ ਦੀ ਧਰਤੀ ਤੇ ਹੈਗਾ ਤੇ ਪੰਜਾਬ ਸਰਕਾਰ ਦੇ ਵੀ ਡੈਫੀਨੇਟਲੀ ਕੰਨ ਹੈ ਕਿ ਸਾਡੀ ਧਰਤੀ ਤੇ ਕੋਈ ਅਜਿਹੀ ਕਿਸਾਨ ਨੂੰ ਕੋਈ ਗੱਲ ਨਾ ਹੋਏ। ਹਿਲਜੁਲ ਤਾਂ ਹੁੰਦੀ ਹੈ। ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਨੁਮਾਇੰਦੇ ਨੇ, ਕਿਸੇ ਨੇ?
ਕੋਈ ਗੱਲਬਾਤ ਜੋ 18 ਫਰਵਰੀ ਤੋਂ ਗੱਲ ਖਤਮ ਹੋਈ ਹੋਈ ਹੈਗੀ ਆ, ਹੋਰ ਪ੍ਰਸ਼ਾਸਨਿਕ ਗੱਲਬਾਤ ਹੁੰਦੀ ਰਹੇ ਕੋਈ ਨਹੀਂ। ਕੇਂਦਰ ਸਰਕਾਰ ਨਾਲ ਮੀਟਿੰਗ ਦੀ, ਉਹ ਮਸਲੇ ਹੱਲ ਕਰਨ ਦੀ 18 ਫਰਵਰੀ ਤੋਂ ਬਾਅਦ ਕੋਈ ਗੱਲਬਾਤ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਕਿਸਾਨ ਜਥੇਬੰਦੀਆਂ ਇੱਕ ਵਾਰ ਫੇਰ ਤੋਂ ਪੱਬਾਂ ਭਾਰ ਹੋਣ ਲੱਗੀਆਂ ਨੇ। ਅੱਜ ਇਸ ਟਾਈਮ ਫੇਰ ਉਹਨਾਂ ਨੇ ਮੀਟਿੰਗ ਕੀਤੀ ਹੈ, ਪ੍ਰੈਸ ਕਾਨਫਰੰਸ ਕੀਤੀ ਹੈ ਨਾਨ ਪੋਲੀਟੀਕਲ ਐਸਕੇਐਮ ਨੇ। ਸਾਡੇ ਨਾਲ Sarwan Singh Pandher ਬੈਠੇ ਹੋਏ ਨੇ, ਗੱਲਬਾਤ ਕਰਦੇ ਹਾਂ। Sarwan Singh Pandher ਜੀ, ਅੱਜ ਤੁਸੀਂ ਜਿਹੜਾ ਫੇਰ ਤੋਂ ਫੈਸਲਾ ਲਿਆ, ਉਸ ਤੋਂ ਪਹਿਲੇ ਡੱਲੇਵਾਲ ਸਾਹਿਬ ਆ ਕੇ ਆਪਣੀ ਗੱਲ ਕਰਕੇ ਗਏ ਨੇ, ਉਹਨਾਂ ਨੇ ਬੜਾ ਔਖਾ ਫੈਸਲਾ ਲੈ ਲਿਆ, ਉਸ ਤੋਂ ਜ਼ਿਆਦਾ ਔਖਾ ਫੈਸਲਾ ਅੱਜ ਤੁਸੀਂ ਲਈ ਫਿਰਦੇ ਹੋ, ਕਿਉਂਕਿ ਨਾ ਨਾ ਕਰਦੇ ਜਦੋਂ ਅੱਗੇ ਵਧੇ ਹਾਂ ਆਪਾਂ ਛੱਡ ਕੇ 6 ਦਸੰਬਰ ਦੀ ਤੁਸੀਂ ਗੱਲ ਕਰਤੀ ਅਸੀਂ ਅੱਗੇ ਵਧਾਂਗੇ, ਦਿੱਲੀ ਵੱਲ ਕੂਚ ਕਰਾਂਗੇ। ਜਦੋਂ ਵੀ ਇੱਦਾਂ ਦੀਆਂ ਗੱਲਾਂ ਕੀਤੀਆਂ ਤਾਂ ਉਹਦੇ ਵਿੱਚ ਜਿਹੜੀਆਂ ਕੋਈ ਨਾ ਕੋਈ ਮਤਲਬ ਕਿ ਘੱਟ ਹੀ ਹੋਏ ਨੇ, ਕੋਈ ਚੋਟਾਂ ਲੱਗੀਆਂ ਨੇ, ਕੋਈ ਕੁਛ ਹੋਇਆ, ਕੋਈ ਬੈਰੀਕੇਡ ਤਾਂ ਸਰਕਾਰ ਨੇ ਹਜੇ ਤੱਕ ਉੱਥੇ ਦੀ ਉੱਥੇ ਬਰਕਰਾਰ ਕੀਤੇ ਹੋਏ ਨੇ। ਤੁਸੀਂ ਬੈਠੇ ਹੀ ਹੋ ਰੋਜ਼ ਉੱਥੇ।
ਦੋ ਗੱਲਾਂ ਦੇਖੋ, ਦੋਵਾਂ ਫੋਰਮਾਂ ਨੇ ਫੈਸਲਾ ਕਰਕੇ ਜਿਹੜਾ 26 ਨਵੰਬਰ ਨੂੰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ 'ਤੇ ਬੈਠੇ, ਉਹਦਾ ਫੈਸਲਾ ਕੀਤਾ। ਦੋਵਾਂ ਫੋਰਮਾਂ ਨੇ ਫੈਸਲਾ ਕਰਕੇ 6 ਦਸੰਬਰ ਦਾ ਲਗਭਗ 10 ਦਿਨ ਦਾ ਸਮਾਂ ਵਾ ਜਦੋਂ ਜਦੋਂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ। ਸਰਕਾਰ ਗੱਲਬਾਤ ਰਾਹੀਂ ਮਸਲਿਆਂ ਦਾ ਹੱਲ ਕੱਢ ਦੇਵੇ, ਮੇਰੇ ਖਿਆਲ ਕੁਝ ਵੀ ਨਹੀਂ ਹੋਊਗਾ। ਜਾਂ ਸਾਨੂੰ ਦਿੱਲੀ ਜਾਣ ਦੇਵੇ ਪੀਸਫੁਲ ਢੰਗ ਨਾਲ, ਤੁਹਾਨੂੰ ਪਤਾ ਵਾ, ਜਾਂ ਉੱਥੇ ਰਾਮਲੀਲਾ ਗਰਾਊਂਡ ਦੇ ਦੇਵੇ, ਜਾਂ ਸਾਨੂੰ ਜੰਤਰ ਮੰਤਰ ਮੁਹੱਈਆ ਕਰਾ ਦੇਵੇ। ਔਰ ਐਰਕੀ ਤੁਹਾਨੂੰ ਪਤਾ ਵੀ ਅਸੀਂ ਜਥਿਆਂ ਦੀ ਗਿਣਤੀ ਦੀ ਸੀਮਤ ਆਈ ਹੈਗੀ ਆ, 100 ਦਾ ਹੋਊਗਾ, ਇਹਦੋਂ ਥੱਲੇ ਹੋਊਗਾ ਇਹ ਆਉਣ ਵਾਲੇ ਸਮੇਂ 'ਚ। ਔਰ ਜਿਹੜਾ ਜਥਾ ਜਾਊਗਾ ਉਹਦੇ ਨਾਂ ਸਭ ਕੁਝ ਕਲੀਅਰ ਹੋਊਗਾ ਤੁਹਾਡੇ ਸਾਹਮਣੇ, ਠੀਕ ਹੈ ਨਾ? ਉਹਦੇ ਨਾਲ ਵਹੀਕਲ ਕੋਈ ਵੀ ਨਹੀਂ ਹੋਊਗਾ। ਤਾਂ ਇਸ ਕਿਸਮ ਦੇ ਸ਼ੰਕੇ ਕੋਈ ਵੀ ਆਪਾਂ ਨਹੀਂ ਕਰਾਂਗੇ। ਹੁਣ ਸਰਕਾਰ ਸਾਨੂੰ ਜਾਣ ਦਿੰਦੀ ਆ, ਨਹੀਂ ਜਾਣ ਦਿੰਦੀ ਆ, ਕੀ ਮੌਕੇ ਤੇ ਗੱਲਬਾਤ ਦਾ ਦੌਰ ਸ਼ੁਰੂ ਕਰਦੀ ਹੈ, ਤੇ ਸਰਕਾਰ ਦੇ ਉੱਤੇ ਡਿਪੈਂਡ ਕਰਦਾ।
ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਡੱਲੇਵਾਲ ਸਾਹਿਬ ਦੀ ਪਹਿਲੇ ਆਪਾਂ ਮਾੜੀ ਜਿਹੀ ਗੱਲ ਕਰੀਏ, ਫਿਰ ਅੱਜ ਵਾਲੀ ਗੱਲ ਨੂੰ ਅੱਗੇ ਤੋਰਦੇ ਹਾਂ। ਜਿਹੜੀ ਉਹ ਹੈਗੀ ਹੈ, ਬਿਮਾਰ ਨੇ ਉਹ ਕਾਫੀ ਲੰਮੇ ਸਮੇਂ ਤੋਂ ਤੁਰੇ ਆ ਰਹੇ। ਤੁਸੀਂ ਸਾਰੇ ਦੋਸਤ ਹੋ, ਤੁਸੀਂ ਉਹਨਾਂ ਨੂੰ ਮਨਾ ਨਹੀਂ ਕੀਤਾ ਸੀ। ਉਹਨਾਂ ਨਾਲ ਪਿੱਛੇ ਇੰਟਰਵਿਊ ਕੀਤੀ, ਗੱਲਬਾਤ ਕੀਤੀ, ਕਹਿੰਦੇ ਵੀ ਮੈਂ ਕਨਵੀਨਰ ਹਾਂ, ਮੋਢੀ ਹਾਂ, ਤਾਂ ਮੈਨੂੰ ਪਹਿਲੇ ਸ਼ੁਰੂਆਤ ਕਰਨੀ ਪੈਣੀ ਸੀ। ਪਰ ਫਿਰ ਵੀ ਪਰਿਵਾਰ ਵਿੱਚ ਹੁੰਦਾ ਤਾਂ ਇੱਕ ਦੂਜੇ ਨੂੰ ਕਹਿੰਦੇ ਹੀ ਆ ਵੀ ਜੇ ਤੁਹਾਡੀ ਸਿਹਤ ਠੀਕ ਨਹੀਂ ਹੈਗੀ ਤਾਂ ਤੁਸੀਂ ਇਹੋ ਜਿਹਾ ਕਦਮ ਜਿਹੜਾ ਨਾ ਚੱਕੋ।
ਹਾਂ, ਦੇਖੋ, ਸਹੀ ਗੱਲ ਹੈ ਤੁਹਾਡੀ। ਹਰ ਇੱਕ ਦੀਆਂ ਕੋਸ਼ਿਸ਼ਾਂ ਹੁੰਦੀਆਂ ਵੀ ਕੋਈ ਇਸ ਕਿਸਮ ਦੇ ਫੈਸਲੇ ਨਾ ਹੋਣ ਜਿਹੜੇ ਕੋਈ ਵੱਡਾ ਆਗੂ ਦਾਅ ਤੇ ਲੱਗੇ, ਪਰ ਮੇਰੇ ਖਿਆਲ ਚਾਰਾ ਕੋਈ ਨਹੀਂ ਸੀ ਹੈਗਾ ਵੀ ਇਹ ਕਦਮ ਚੁੱਕੀਏ। ਤੋ ਸਰਕਾਰ ਨੇ ਮਜਬੂਰ ਕੀਤਾ ਹੈਗਾ ਵਾ ਸਾਰਿਆਂ ਨੂੰ ਵੀ ਇਸ ਪਾਸੇ। ਤਾਂ ਉਹਨਾਂ ਵਿੱਚ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੇ ਸੀਨੀਅਰ ਲੀਡਰ ਹੋਣ ਦੇ ਨਾਤੇ ਪਹਿਲੋਂ ਲਿਆ ਵੀ ਠੀਕ ਆ ਵੀ ਮੈਂ ਅੱਗੇ ਲੱਗਦਾ, ਮੈਂ ਮਰਨ ਵਰਤ ਰੱਖੂੰਗਾ। ਹਾਂ, ਪਰ ਆਪਣੇ ਪੱਧਰ ਤੇ ਸਾਰੀਆਂ ਸੰਭਾਵਨਾ ਤੇ ਮੀਟਿੰਗਾਂ 'ਚ ਲੰਮੀਆਂ ਮੀਟਿੰਗਾਂ ਕਰਕੇ ਵਿਚਾਰ ਵਟਾਂਦਰਾ ਸਾਰੇ ਕਰਦੇ ਹੈਗੇ, ਪਰ ਮੈਨੂੰ ਲੱਗਦਾ ਸਰਕਾਰ ਨੇ ਕੋਈ ਚਾਰਾ ਨਹੀਂ ਸੀ ਛੱਡਿਆ ਹੈਗਾ ਜਿਹੜਾ ਕੋਈ ਦੂਜਾ ਵਿਕਲਪ ਸਾਡੇ ਕੋਲ ਬਚਦਾ।
ਜੀ, ਜਿੱਥੋਂ ਤੱਕ ਗੱਲ ਕਰੀਏ ਤੁਹਾਡੀ ਮੰਗਾਂ ਦੀ, ਮੰਗਾਂ ਦੇ ਵਿੱਚ ਤਾਂ ਕਾਫੀ 13, 14, 15 ਕਾਫੀ ਲੰਮੀਆਂ ਚੌੜੀਆਂ ਮੰਗਾਂ ਹੈ ਨੇ, ਪਰ ਨਾ ਨਾ ਕਰਦੇ ਉਹਦੇ ਵਿੱਚ ਮੇਨ ਤਾਂ ਗੱਲ ਉਹੀ ਹੈ ਵੀ ਫਸਲਾਂ ਦੀ ਜਿਹੜੀ ਹੈਗੀ ਹੈ MSP, ਉਹਨੂੰ ਕਾਨੂੰਨੀ ਜਾਮਾ ਪਹਿਨਾਇਆ ਜਾਏ, ਉਹਦੀ ਉਹ ਕਾਨੂੰਨੀ ਜਿਹੜੀ ਉਹਦੀ ਗਰੰਟੀ ਦਿੱਤੀ ਜਾਵੇ, MSP ਦੀ ਗਰੰਟੀ ਜਿਹੜੀ ਦਿੱਤੀ ਜਾਵੇ, ਉਸ ਨੂੰ ਲੈ ਕੇ ਬਾਰ-ਬਾਰ ਗੱਲ ਕੀਤੀ ਜਾ ਰਹੀ ਹੈ। ਕਿਉਂਕਿ ਗੱਲ ਉਹੀ ਹੋ ਰਹੀ ਹੈ ਬਾਰ-ਬਾਰ, ਤੁਸੀਂ ਲੋਕ ਸਾਰੇ ਇਹੀ ਕਹਿ ਰਹੇ ਹੋ ਵੀ ਜੇ ਉਹ ਕੰਮ ਹੋ ਜਾਂਦਾ ਤਾਂ ਬਾਕੀ ਕਾਫੀ ਮਸਲੇ ਹੱਲ ਹੋ ਜਾਂਦੇ ਆ। ਫਿਰ ਜਿਹੜਾ ਖਾਸ ਕਰਕੇ ਸਵਾਮੀਨਾਥਨ ਦੀ ਰਿਪੋਰਟ ਵਾਲੀ ਗੱਲ ਜਿਹੜੀ ਹੈਗੀ ਹੈ, ਮੇਨ ਮੁੱਦੇ ਤਾਂ ਇਹੀ ਨੇ, ਬਾਕੀ ਤਾਂ ਫਿਰ ਹਾਥੀ ਕੇ ਪਾँव ਮੇਂ ਸਬਕਾ ਪਾँव ਵਾਲੀ ਗੱਲ ਹੋ ਜਾਂਦੀ ਹੈ। ਤੇ ਕਿੱਧਰ ਨੂੰ ਗੱਲਾਂ ਜਾਣਗੀਆਂ ਤੁਹਾਨੂੰ ਲੱਗਦਾ? ਬੜਾ ਸ਼ਾਰਟ ਟਾਈਮ ਹੈਗਾ 6 ਦਸੰਬਰ ਤੱਕ ਜਾਂ ਫਿਰ 26 ਨਵੰਬਰ ਤੱਕ, ਬਹੁਤ ਜ਼ਿਆਦਾ ਮਤਲਬ ਕਿ ਲੰਬੇ ਚੌੜੇ ਤੁਸੀਂ ਪਲਾਨ ਕਰ ਲਏ ਨੇ, ਪਰ ਹਰ ਵਾਰੀ ਜਿਹੜੀਆਂ ਸ਼ਹੀਦੀਆਂ, ਚੋਟਾਂ, ਤਕਰਾਰਾਂ ਜਾਂ ਫਿਰ ਜਿਹੜੀਆਂ ਆਹਮੋ ਸਾਹਮਣਾ ਹੋਣਾ, ਉਹ ਜਿਹੜੀ ਝੜਪ ਹੋ ਜਾਣੀ, ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਹੁੰਦੀਆਂ ਆਈਆਂ ਨੇ।
ਦੋ ਗੱਲਾਂ ਦੇਖੋ, ਇੱਕ ਤਾਂ ਸਰਕਾਰ ਲਈ ਡਾਇਲੋਗ ਸ਼ੁਰੂ ਕਰਨਾ ਕੋਈ ਵੱਡਾ ਮਸਲਾ ਨਹੀਂ ਹੈ, ਉਹ ਕੱਲ੍ਹ ਵੀ ਸ਼ੁਰੂ ਕਰ ਸਕਦੀ ਹੈ ਜੇ ਉਹਨਾਂ ਦੀ ਇੱਛਾ ਸ਼ਕਤੀ ਹੋਵੇ ਤੇ ਭਰੋਸਾ ਟੁੱਟਿਆ ਬਹਾਲ ਕੀਤਾ ਜਾ ਸਕਦਾ, ਉਹਦੀਆਂ ਪ੍ਰਸਥਿਤੀਆਂ ਤੇ ਗਾਂਹ ਗੱਲਾਂ ਹੋ ਸਕਦੀਆਂ। ਦੂਸਰਾ, ਜਿੱਥੋਂ ਤੱਕ ਸਵਾਲ ਹੈਗਾ ਕਿਸਾਨਾਂ ਦੇ ਹਾਲਾਤ ਦਾ ਵੀ ਜਿਹੜਾ ਵਾ ਕਿਸਾਨਾਂ ਕੋਲੇ ਜਦੋਂ ਚਾਰਾ ਕੋਈ ਨਾ, ਦੇਖੋ ਯਾਰ ਕੀ ਮੰਡੀਆਂ ਵਿੱਚ ਸਾਡਾ ਝੋਨਾ ਰੁਲ ਗਿਆ ਉੱਥੇ ਕਿਸਾਨ ਨੇ, ਸੰਗਰੂਰ ਦੇ ਕਿਸਾਨ ਨੇ ਢੇਰੀ ਤੇ ਖੁਦਕੁਸ਼ੀ ਕਰ ਲਈ, ਉਹ ਵੀ ਤਾਂ ਮੌਤ ਹੀ ਸੀਗੀ।
ਜੀ, ਜੀ ਜੀ ਜੀ।
ਇਹਦੋਂ ਗਾਹਾਂ ਹਰਿਆਣੇ ਦੇ ਵਿੱਚ DAP ਨੂੰ ਲੈ ਕੇ ਕਿਸਾਨ ਖੁਦਕੁਸ਼ੀ ਕਰ ਗਿਆ, ਉਹ ਵੀ ਤਾਂ ਮੌਤ ਹੀ ਸੀਗੀ।
ਜੀ ਜੀ
ਤੇ ਆਏ ਦਿਨ ਹੁਣ ਸਰਕਾਰ ਰਿਕਾਰਡ 'ਚ ਨਹੀਂ ਲਿਆਉਂਦੀ, ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ।
ਜੀ ਜੀ।
ਆਮ ਜੀਵਨ ਦੇ ਵਿੱਚ ਅਸੀਂ ਦੇਖ ਰਹੇ ਹਾਂ ਜੀਣਾ ਦੁੱਭਰ ਹੈਗਾ, ਰੋਜ਼ ਘਰਾਂ ਦੇ ਖਰਚੇ ਚਲਾਉਣੇ ਔਖੇ ਹੈਗੇ ਆ। ਜਿਹੜੇ ਖੇਤੀ ਤੇ ਨਿਰਭਰ ਨੇ ਉਹਨਾਂ ਦੇ ਹਾਲਾਤ ਵੀ ਬੁਰੇ ਨੇ। ਹੁਣ ਖੇਤੀ ਸੈਕਟਰ ਤੋਂ ਜੇ ਕੋਈ ਰੁਪਈਆ ਧੇਲਾ ਨਹੀਂ ਹੋਊਗਾ, ਮਜ਼ਦੂਰ ਵੀ ਜਾਊਗਾ, ਛੋਟੀ ਦੁਕਾਨਦਾਰੀ ਵੀ ਜਾਊਗੀ, ਪੂਰਾ ਅਰਥਚਾਰਾ ਖੇਤੀ ਤੇ ਨਿਰਭਰ ਹੈ, ਖਾਸ ਕਰਕੇ ਪੰਜਾਬ ਤੇ ਹਰਿਆਣੇ ਦਾ। ਕੁਝ ਥਾਵਾਂ ਤੇ ਇੰਡਸਟਰੀ ਵੀ ਹੋ ਸਕਦੀ, ਹੋਰ ਵੀ ਆਰਥਿਕ ਸੋਮੇ ਹੈਗੇ ਜਿਨ੍ਹਾਂ ਤੋਂ ਸਾਡਾ ਗੁਜ਼ਾਰਾ ਹੁੰਦਾ ਹੈਗਾ। ਤਾਂ ਵੈਸੇ ਵੀ ਕਿਸਾਨਾਂ ਨੂੰ ਲਗਭਗ ਮਰਨ ਵਾਲੇ ਪਾਸੇ ਸਰਕਾਰ ਧੱਕ ਰਹੀ ਹੈਗੀ ਹੈ। ਔਰ ਅਸੀਂ ਬੜਾ ਸੋਚ ਵਿਚਾਰ ਕੇ ਨਿਰਣੈ ਲਿਆ ਹੈਗਾ ਵੀ ਸਾਡੇ ਕੋਲ ਸਰਕਾਰ ਕੋਈ ਵੀ ਅਜਿਹਾ ਫੈਸਲਾ, ਅਸੀਂ ਕੋਈ ਟਕਰਾਅ ਆਪਣੇ ਵੱਲੋਂ ਨਹੀਂ ਚਾਹੁੰਦੇ ਹੈਗੇ।
ਜੀ ਜੀ ਜੀ।
ਹੁਣ ਸਰਕਾਰ ਇੱਕ ਪਾਸੜ ਹਿੰਸਾ ਕਰੂਗੀ। ਪਹਿਲੇ ਵੀ ਸਰਕਾਰ ਨੇ ਡਰੋਨਾਂ ਰਾਹੀਂ ਹੰਝੂ ਗੈਸ ਸੁੱਟੇ ਹੈਗੇ, ਡਰੋਨਾਂ ਰਾਹੀਂ ਜਿਹੜਾ ਵਾ ਸਾਡੇ ਤੇ ਤਸ਼ੱਦਦ ਕੀਤਾ, ਰਬੜ ਦੀਆਂ ਗੋਲੀਆਂ ਚਲਾਈਆਂ, ਬੁਲਟ ਦੀਆਂ ਗੋਲੀਆਂ, ਸਰਕਾਰ ਨੇ ਹੀ ਤਸ਼ੱਦਦ ਕੀਤਾ। ਇਹਦਾ ਮਤਲਬ ਇਹ ਥੋੜਾ ਵੀ ਹੁਣ ਅਸੀਂ ਜਿਹੜਾ ਆਪਦਾ ਅੰਦੋਲਨ ਆ ਉਹਨੂੰ ਪਿਛਲੇ ਲਗਭਗ 9 ਮਹੀਨਿਆਂ 'ਚ ਬੈਠ ਕੇ ਵੀ ਵੇਖ ਲਿਆ ਵੀ ਸਾਡੇ ਮਸਲਿਆਂ ਦਾ ਹੱਲ ਹੋ ਜਾਊਗਾ, ਪਰ ਉਹ ਬੈਠ ਕੇ ਵੀ ਮਸਲਿਆਂ ਦਾ ਹੱਲ ਨਹੀਂ ਕਰਦੇ ਹੈਗੇ, ਤੇ ਸਾਡੇ ਕੋਲ ਕੋਈ ਰਾਹ ਨਹੀਂ ਨਾ ਬਚਦਾ। ਉਹਦੇ 'ਚ ਵੀ ਅਸੀਂ ਪੀਸਫੁਲੀ ਢੰਗ ਨਾਲ ਜਥਿਆਂ ਦੇ ਰੂਪ ਵਿੱਚ ਕੰਧ ਵਾਲੇ ਪਾਸੇ ਜਾਣ ਦਾ ਫੈਸਲਾ ਕੀਤਾ। ਹੁਣ ਅਗਲੇ ਬੰਨੇ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਜਾਂ ਤਾਂ ਸਾਨੂੰ ਉੱਥੇ ਦਿੱਲੀ ਜਾਣ ਦੇਵੇ, ਰਾਮਲੀਲਾ ਗਰਾਊਂਡ ਦੇ ਦੇਵੇ, ਜੰਤਰ ਮੰਤਰ ਦੇ ਦੇਵੇ। ਜੰਤਰ ਮੰਤਰ ਨਹੀਂ ਸੰਭਵ ਹੈਗਾ, ਰਾਮਲੀਲਾ ਗਰਾਊਂਡ ਦੇ ਦੇਵੇ। ਇਹ ਸਰਕਾਰ ਦੇ ਉੱਤੇ ਡਿਪੈਂਡ ਕਰਦਾ ਵੀ ਉਹਨੇ ਕਿਹੜੀ ਜਗ੍ਹਾ ਤੇ ਜਾ ਕੇ ਸਾਡੇ ਕੋਲ ਨਿਰਣੈ ਕਰਾਉਣਾ ਹੈਗਾ।
ਪਿਛਲੇ ਦਿਨਾਂ ਜਿਸ ਤਰੀਕੇ ਦੇ ਨਾਲ ਤੁਸੀਂ ਲਗਾਤਾਰ ਦੁਬਾਰਾ ਮੀਟਿੰਗਾਂ ਕਰ ਰਹੇ ਹੋ, ਵੱਡਾ ਫੈਸਲਾ ਇੱਕ ਪਹਿਲੇ ਦਿੱਤਾ, ਅੱਜ ਫਿਰ ਦੂਸਰਾ ਇੱਕ ਵੱਡੀ ਕਾਲ ਤੁਸੀਂ ਦੇ ਦਿੱਤੀ ਹੈ, ਤੇ ਉਸ ਦੇ ਨਾਲ ਇਹਦੇ ਦਰਮਿਆਨ ਤੁਹਾਡੇ ਨਾਲ ਸਰਕਾਰਾਂ ਦੇ ਨੁਮਾਇੰਦਿਆਂ ਨੇ, ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਕੇਂਦਰ ਦੀ ਸਰਕਾਰ ਹੋਵੇ, ਕਿਉਂਕਿ ਜਿੱਦਾਂ ਹੁਣ ਤੁਸੀਂ ਅੱਜ ਵਾਲਾ ਜਿਹੜਾ ਫੈਸਲਾ ਕੀਤਾ, ਇਹਦੇ ਨਾਲ ਹਰਿਆਣਾ ਵਾਲੀ ਸਰਕਾਰ ਨੂੰ ਫਰਕ ਪੈਣਾ, ਕਿਉਂਕਿ ਬੈਰੀਕੇਡ ਟੱਪ ਕੇ ਹਰਿਆਣਾ ਵਿੱਚ ਦੀ ਗੱਲ ਹੋਣੀ ਹੈ, ਉੱਥੋਂ ਦਿੱਲੀ ਵੱਲ ਜਾਣਾ ਹੈ, ਉਹ ਉਹਦੇ ਕੰਨ ਅੱਜ ਹੋਣਗੇ। ਪਰ ਜਿਹੜੇ ਇਹ ਦਿੱਤਾ, ਕਿਉਂਕਿ ਤੁਸੀਂ ਖਨੌਰੀ ਬਾਰਡਰ ਦੇ ਤੇ ਸ਼ੁਰੂਆਤ ਕਰਨੀ ਹੈ, ਆਮਰਨ ਜਿਹੜਾ ਵਰਤ ਰੱਖਣਾ ਹੈ ਡੱਲੇਵਾਲ ਸਾਹਿਬ ਨੇ, ਉਹ ਪੰਜਾਬ ਦੀ ਧਰਤੀ ਤੇ ਹੈਗਾ, ਤੇ ਪੰਜਾਬ ਸਰਕਾਰ ਦੇ ਵੀ ਡੈਫੀਨੇਟਲੀ ਕੰਨ ਹੈ ਕਿ ਸਾਡੀ ਧਰਤੀ ਤੇ ਕੋਈ ਅਜਿਹੀ ਕਿਸਾਨ ਨੂੰ ਕੋਈ ਗੱਲ ਨਾ ਹੋਏ, ਹਿਲਜੁਲ ਤਾਂ ਹੁੰਦੀ ਹੈ। ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਨੁਮਾਇੰਦੇ ਨੇ, ਕਿਸੇ ਨੇ?
ਨਹੀਂ, ਕੋਈ ਗੱਲਬਾਤ ਜੋ 18 ਫਰਵਰੀ ਤੋਂ ਗੱਲ ਖਤਮ ਹੋਈ ਹੋਈ ਹੈਗੀ ਆ, ਹੋਰ ਪ੍ਰਸ਼ਾਸਨਿਕ ਗੱਲਬਾਤ ਹੁੰਦੀ ਰਹੇ ਕੋਈ ਨਹੀਂ। ਕੇਂਦਰ ਸਰਕਾਰ ਨਾਲ ਮੀਟਿੰਗ ਦੀ, ਉਹ ਮਸਲੇ ਹੱਲ ਕਰਨ ਦੀ 18 ਫਰਵਰੀ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਹੋਈ।
ਜੀ ਜੀ। ਔਰ ਜਿੱਥੋਂ ਤੱਕ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਇਹ ਜਿਹੜੇ ਫੈਸਲੇ ਲੈ ਰਹੇ ਹੋ, ਖਾਸ ਕਰਕੇ ਅੱਗੇ ਵਧਣ ਵਾਲੀ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹਦੇ ਲਈ ਅੱਜ ਤੁਹਾਡੇ ਨਾਲ ਜਿਹੜੇ ਖੱਬੇ ਸੱਜੇ ਤੁਹਾਡੇ ਹੋਰ ਵੀ ਮਤਲਬ ਸੂਬਿਆਂ ਦੇ, ਖਾਸ ਕਰਕੇ ਹਰਿਆਣਾ ਦੇ ਲੋਕ ਬੈਠੇ ਹੋਏ ਸੀ, ਹਰਿਆਣਾ ਦੇ ਆਗੂ ਬੈਠੇ ਹੋਏ ਸੀਗੇ, ਤੇ ਹਰਿਆਣਾ ਦਾ ਕੀ ਰੋਲ ਹੋਏਗਾ ਇਹਦੇ 'ਚ? ਕਿਉਂਕਿ ਉਹ ਤੁਹਾਡੇ ਵਾਲੇ ਪਾਸੇ ਆਣਗੇ ਜਾਂ ਉਧਰੋਂ ਦੀ ਤੁਹਾਡੀ ਮਦਦ ਕਰਨਗੇ ਇਹਨਾਂ ਹਾਲਾਤਾਂ ਦੇ ਵਿੱਚ? ਕਿਉਂਕਿ ਹਰਿਆਣਾ ਜਿਹੜਾ ਹੈਗਾ ਡੈਫੀਨੇਟਲੀ ਉਹ ਤਾਂ ਬੈਰੀਕੇਡ ਦੇ ਦੂਜੇ ਪਾਸੇ ਹੈ ਨਾ ਜੀ।
ਹਾਂ, ਹਰਿਆਣਾ ਸਾਨੂੰ ਹਰਿਆਣੇ ਬੈਰੀਕੇਡਾਂ ਤੋਂ ਅੱਗੇ ਵੀ ਮਦਦ ਕਰੂਗਾ। ਹਰਿਆਣੇ ਦੇ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਵਿੱਚ ਬਹੁਤ ਵੱਡਾ ਹੱਥ ਆ। ਹਰਿਆਣਾ ਸਦਾ ਪੰਜਾਬ ਦੇ ਨਾਲ ਖੜਾ ਰਿਹਾ। ਜਿਸ ਕਿਸਮ ਦੀ ਮਦਦ ਸਾਡੀ ਲੋੜ ਹੋਊ ਕਰਨਗੇ, ਮੋਰਚੇ 'ਚ ਵੀ ਆਉਣਗੇ, ਅੱਗੇ ਵੀ ਮਦਦ ਕਰਨਗੇ। ਪੰਜਾਬ ਵਿੱਚ ਵੀ ਅੰਦੋਲਨ ਹੋਰ ਤੇਜ਼ ਹੋਊਗਾ, ਵੱਡੇ ਇਕੱਠ ਕਰਾਂਗੇ, ਵੱਡੀਆਂ ਲਾਮਬੰਦੀਆਂ ਕਰਾਂਗੇ ਆਉਣ ਵਾਲੇ ਸਮੇਂ 'ਚ।
ਤੁਹਾਡੀ ਜਿਹੜੀ ਕਾਲ ਦਿੱਤੀ ਉਹਦੇ ਬਾਅਦ ਇੱਕ ਦੋ ਦਿਨਾਂ ਦੇ ਵਿੱਚ, ਪਿਛਲੇ ਦਿਨਾਂ ਦੇ ਵਿੱਚ ਕੀ ਕਿਸਾਨਾਂ ਦੀ ਜਿਹੜੀ ਸੰਖਿਆ ਹੈਗੀ ਹੈ, ਉਹਨਾਂ ਦੀ ਆਮਦ ਬਾਰਡਰਾਂ ਤੇ ਜਿੱਥੇ ਤੁਸੀਂ ਬੈਠੇ ਹੋ ਧਰਨੇ ਲਾ ਕੇ, ਉੱਥੇ ਦੁਬਾਰਾ ਵੱਧ ਰਹੀ ਹੈ? ਕੀ ਪਲਾਨ ਨੇ ਅਗਲੇ ਦਿਨਾਂ ਦੇ ਤੁਹਾਡੇ? ਔਰ ਜਥੇਬੰਦੀ ਦੀ ਜਿਹੜੇ ਤੁਸੀਂ ਢਾਂਚੇ ਨਾਲ ਕਿਤੇ ਇੱਕ ਜਥਾ ਟਾਈਪ ਜਾਏਗਾ, ਉਹਦੇ 'ਚ ਕਿੰਨੇ ਲੋਕ ਹੋਣਗੇ, ਮੋਹਰੀ ਕੌਣ ਹੋਣਗੇ, ਕੀ ਤਰਤੀਬ ਹੋਏਗੀ ਉਹਦੀ, ਉਹ ਸਾਰੇ ਬਾਰੇ ਵੀ ਜ਼ਰੂਰ ਖੁਲਾਸਾ ਕਰੋ।
ਦੇਖੋ, ਮੋਹਰੀ ਤਾਂ ਆਗੂ ਹੋਣਗੇ ਹਰੇਕ ਜਥੇਬੰਦੀਆਂ ਦੇ। ਤਿੰਨ ਨਾਂ ਤਾਂ ਅਸੀਂ ਡਿਕਲੇਅਰ ਕਰ ਦਿੱਤੇ, ਸਾਡੇ ਸੀਨੀਅਰ ਲੀਡਰ ਸਤਨਾਮ ਸਿੰਘ ਪੰਨੂ, ਸੁਰਿੰਦਰ ਸਿੰਘ ਚਲਾਲਾ, ਸਰਜੀਤ ਸਿੰਘ ਫੂਲ, ਇਹ ਤਿੰਨ ਨਾਂ ਤੁਹਾਨੂੰ ਦੱਸ, ਹਰੇਕ ਜਥੇਬੰਦੀ ਦਾ ਸੀਨੀਅਰ ਲੀਡਰ ਉਹ ਜਥਿਆਂ ਦੇ ਵਿੱਚ ਹੋਊਗਾ, ਅਗਵਾਈ ਕਰੂਗਾ। ਜਥਿਆਂ ਦੀ ਗਿਣਤੀ ਕੀ ਹੋਊਗੀ, 100 ਹੋਊਗੀ, 50 ਹੋਊਗੀ, ਆਉਣ ਵਾਲੇ ਸਮੇਂ 'ਚ ਤੁਹਾਡੇ ਸਾਹਮਣੇ ਅਸੀਂ ਰੂਪਰੇਖਾ ਕਲੀਅਰ ਕਰ ਦਾਂਗੇ। ਲਗਭਗ ਕਹਿ ਲਓ ਵੀ 26 ਤੋਂ ਬਾਅਦ ਜਦੋਂ ਜਗਜੀਤ ਸਾਹਿਬ ਡੱਲੇਵਾਲ ਸਾਹਿਬ ਬਹਿਣਗੇ, ਉੱਦਣ ਵੀ ਵੱਡਾ ਇਕੱਠ ਹੋਊਗਾ ਖਨੌਰੀ ਦੇ ਵਿੱਚ। ਗਿਣਤੀ ਲੋਕ ਕਿਸਾਨਾਂ ਦੀ ਵਧਣ ਲੱਗ ਪਊ, ਲਗਭਗ ਫਸਲਾਂ ਦੇ ਰੁਝੇਵੇਂ ਆ। 30 ਦਸੰਬਰ ਨਵੰਬਰ ਤੱਕ ਗਿਣਤੀ ਦਾ ਬਹੁਤ ਵੱਡਾ ਵਾਧਾ ਬਾਰਡਰਾਂ ਤੇ ਹੋ ਜਾਊਗਾ, ਜਿਵੇਂ ਜਿਵੇਂ ਲੋਕ ਕੰਮ ਮੁਕਾਉਣਗੇ ਔਰ ਜਿਵੇਂ ਕਾਲ ਆਊਗੀ ਸਾਡੀ ਤੇ ਬਹੁਤ ਵੱਡੇ ਪੱਧਰ ਤੇ ਜਥੇ ਜਿਹੜੇ ਆ ਉਹ Shambhu Border ਤੇ ਵੀ ਤੁਹਾਨੂੰ ਨਜ਼ਰ ਆਉਣਗੇ।
ਜੀ, Sarwan Singh Pandher ਕਿੱਥੇ ਹੋਣਗੇ?
ਹਾਂ, ਦੇਖੋ, ਦੋਵਾਂ ਥਾਵਾਂ ਤੇ ਹੋਵਾਂਗੇ, ਐਕਚੁਅਲੀ ਮੈਂ Shambhu Border ਤੇ ਹੋਊਂਗਾ
ਜੀ। ਅੱਜ ਤੱਕ ਪਰਾਲੀ ਦੀ ਗੱਲ ਕਰ ਲਈਏ, ਪਰਾਲੀ ਨੂੰ ਲੈ ਕੇ ਫੇਰ ਤੋਂ ਜਿਹੜਾ ਹੈਗਾ ਇੱਕ ਪਾਸੇ ਜੁਰਮਾਨੇ ਲਾਏ ਜਾ ਰਹੇ ਹੈ, ਨਾ ਨਾ ਕਰਦੇ ਫੇਰ ਉਹਦੀਆਂ ਗੱਲਾਂ ਹੋ ਰਹੀਆਂ ਨੇ ਕਿ ਖਾਸ ਕਰਕੇ ਪਰਚਿਆਂ ਦੀ ਗੱਲ ਆਉਂਦੀ ਹੈ ਉੱਤੋਂ ਜਿਹੜਾ ਉਹਦੇ ਨਾਲ, ਕਿਉਂਕਿ ਪਰਾਲੀ ਚੱਕੀ ਨਹੀਂ ਗਈ ਤੇ ਉਹਦੇ ਪਿੱਛੇ ਨਾ ਨਾ ਕਰਦੇ ਕਿਸਾਨ ਜਿਹੜਾ ਉਹਦੀ ਅਗਲੀ ਫਸਲ ਵੀ ਉਹ ਵੀ ਲੇਟ ਹੋ ਰਹੀ ਹੈ। ਡੀਏਪੀ ਦੀਆਂ ਗੱਲਾਂ ਦੋਨੋਂ ਪਾਸੇ ਹੋ ਰਹੀਆਂ ਨੇ, ਨਾ ਹਰਿਆਣਾ ਕਹਿੰਦਾ ਸਾਨੂੰ ਭਾਜਪਾ ਸਰਕਾਰ ਉੱਥੇ ਬੈਠੀ ਹੋਣ ਦੇ ਬਾਵਜੂਦ ਨਹੀਂ ਮਿਲ ਰਹੀ, ਪੰਜਾਬ ਦੇ ਵਿੱਚ ਤਾਂ ਪੰਜਾਬ ਸਰਕਾਰ ਨੇ ਕਹਿ ਰਿਹਾ ਵੀ ਸਾਨੂੰ ਸੈਂਟਰ ਦੇ ਹੀ ਨਹੀਂ ਰਹੀ।
ਹਾਂ, ਦੇਖੋ, ਪਰਾਲੀ ਵਾਲਾ ਜਿੱਥੋਂ ਤੱਕ ਹਵਾ ਪ੍ਰਦੂਸ਼ਣ ਦਾ ਸਵਾਲ ਹੈ, ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਸਰਕਾਰਾਂ ਵੱਲੋਂ, ਚੈਨਲਾਂ ਤੇ ਵੀ। ਦੇਖੋ, ਹਵਾ ਦਾ ਪ੍ਰਦੂਸ਼ਣ ਇਕੱਲਾ ਪਰਾਲੀ ਨਾਲ ਨਹੀਂ ਹੁੰਦਾ ਹੈਗਾ, ਪਰਾਲੀ ਦਾ 2-2.5% ਪ੍ਰਦੂਸ਼ਣ ਹੋਊਗਾ। ਇਹਦੇ ਲਈ ਬਹੁਪੱਖੀ ਕਾਰਨ ਨੇ, ਆਵਾਜਾਈ ਦੇ ਸਾਧਨ ਹੋਣਗੇ, ਅਸੀਂ ਈਂਧਨ ਦੇ ਰੂਪ ਵਿੱਚ ਡੀਜ਼ਲ, ਪੈਟਰੋਲ, ਠੀਕ ਹੈ, ਬਥੇਰਾ ਕੁਝ, ਪੱਠੇ ਹੈਗੇ ਆ, ਥਰਮਲ ਪਲਾਂਟ ਹੈਗੇ ਆ, ਇਹ ਤੋਂ ਅਗਾਂਹ ਇੰਡਸਟਰੀ ਹੈਗੀ, ਇੰਡਸਟਰੀ ਦੇ ਵਿੱਚ 100 ਕਿਸਮ ਦੀ ਇੰਡਸਟਰੀ ਹੈਗੀ ਆ, ਬਿਲਡਿੰਗ ਦੇ ਕੰਮ ਕਰਦੇ ਹੈਗੇ ਆ, ਉਹ ਜਿਹੜੇ ਅਸੀਂ ਬਿਲਡਿੰਗਾਂ ਛੱਤਦੇ ਹੈਗੇ ਆ, ਉਹਦਾ ਧੂੜ ਘੱਟਾ ਵੀ, ਮਾਈਨਿੰਗ ਵੀ ਹੈਗੀ ਆ ਸਾਡੀ, ਬਹੁਤ ਸਾਰੇ ਕਾਰਨ ਨੇ। ਤੋਂ ਕੱਲਾ ਜਿਹੜਾ ਸਲਾਲ ਦੇ ਵਿੱਚ 6-7% ਪ੍ਰਦੂਸ਼ਣ ਕਰਦਾ, ਉਹਦੇ ਤੇ ਕਾਹਨੂੰ ਧਿਆਨ ਦਿੱਤਾ ਜਾਂਦਾ ਹੈਗਾ।
ਜੀ, ਤੁਸੀਂ ਕੀ ਉਹਨੂੰ ਕਹਿੰਦੇ ਆ, ਇਹਨਾਂ ਦਿਨਾਂ ਦੇ ਵਿੱਚ, 2-4 ਦਿਨਾਂ ਦੇ ਵਿੱਚ ਤੁਹਾਨੂੰ ਉਮੀਦ ਹੈ ਕਿ ਸ਼ਾਇਦ ਸਰਕਾਰ 'ਚ ਹਿਲਜੁਲ ਹੋਵੇ, ਕੋਈ ਸਰਕਾਰ ਤੁਹਾਡੇ ਵੱਲ ਆਵੇ, ਗੱਲਬਾਤ ਕਰੇ? ਜੇ ਉਹ ਗੱਲਬਾਤ ਕਰਦੇ ਹੈ ਤਾਂ ਤੁਹਾਡਾ ਰੁਖ ਕੀ ਹੋਏਗਾ?
ਹਾਂ, ਦੇਖੋ, ਸਰਕਾਰ ਦੋਵਾਂ ਚਵਾਂ ਦਿਨਾਂ 'ਚ ਗੱਲ ਕਰਦੀ ਆ, ਨਹੀਂ ਕਰਦੀ ਹੈਗੀ ਆ, ਇਹ ਤਾਂ ਹੈਗੀ ਉਹਦੀ ਮਰਜ਼ੀ, ਠੀਕ ਹੈ ਜੀ। ਪਰ ਸਾਡੇ ਵੱਲੋਂ ਰਾਹ ਖੁੱਲ੍ਹਾ ਹੈਗਾ ਵੀ ਸਰਕਾਰ ਗੱਲ ਕਰੇ, ਗੱਲ ਕਰਕੇ ਮਸਲਿਆਂ ਦਾ ਹੱਲ ਕਰੇ। ਅਸੀਂ ਗੱਲਬਾਤ ਲਈ ਤਿਆਰ ਹਾਂ, ਕਰਨੀ ਗੱਲ ਨਹੀਂ ਕਰਨੀ ਉਹਨਾਂ ਦੀ ਮਰਜ਼ੀ ਹੈਗੀ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇਹ ਸਾਡੇ ਨਾਲ ਸੀਗੇ Sarwan Singh Pandher, ਜਿਹੜੇ ਕਿ ਕਿਸਾਨ ਆਗੂ ਨੇ ਔਰ ਬਹੁਤ ਹੀ ਐਕਟਿਵ ਰਹਿੰਦੇ ਨੇ। ਸਵੇਰੇ ਤੁਸੀਂ ਇਹਨਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਪਈਆਂ ਦੇਖ ਸਕਦੇ ਹੋ, ਕੋਈ ਨਾ ਕੋਈ ਐਲਾਨ, ਕਿਸਾਨਾਂ ਦੇ ਬਾਰੇ ਗੱਲਬਾਤ ਜਾਂ ਸਮੱਸਿਆਵਾਂ ਨੂੰ ਜਿਹੜਾ ਪਬਲਿਕ ਫੋਰਮਸ ਦੇ ਵਿੱਚ ਲੈ ਕੇ ਆਉਂਦੇ ਰਹਿੰਦੇ ਨੇ। ਅੱਜ ਫੇਰ ਤੋਂ ਇੱਥੇ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਔਰ ਉਹਦੇ ਬਾਅਦ ਰੂਬਰੂ ਹੋਇਆ ਗਿਆ ਪ੍ਰੈਸ ਦੇ ਨਾਲ ਔਰ ਦੱਸਿਆ ਗਿਆ ਕਿ 6 ਦਸੰਬਰ ਨੂੰ ਅਸੀਂ ਕੂਚ ਕਰਾਂਗੇ ਦਿੱਲੀ ਵੱਲ ਔਰ ਡੈਫੀਨੇਟਲੀ ਉਹਨਾਂ ਨੇ ਕਿਹਾ ਕਿ ਜਥਿਆਂ ਦੇ ਰੂਪ ਵਿੱਚ ਜਿਹੜਾ ਹੈ ਉਹ ਕੂਚ ਕੀਤਾ ਜਾਏਗਾ। 50-50 ਦੇ ਜਥੇ ਹੋਣਗੇ, 100 ਦੇ ਜਥੇ ਹੋਣਗੇ, ਇਹ ਹਜੇ ਅਸੀਂ ਜਿਹੜਾ ਹੈ ਉਹਦੀ ਲਾਈਨ ਐਂਡ ਲੈਂਥ ਜਿਹੜੀ ਅਸੀਂ ਹਜੇ ਤੈਅ ਕਰਨੀ ਹੈ, ਪਰ ਉਸ ਦੇ ਨਾਲ ਹੀ 2-3 ਵੱਡੇ ਲੀਡਰ ਜਿਹੜੇ ਨੇ ਉਹ ਅੱਗੇ ਲੱਗਣਗੇ। ਔਰ ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਰਕਾਰਾਂ ਨੂੰ ਚਾਹੀਦਾ ਕਿ ਉਹ ਸਾਡੀ ਗੱਲ ਸੁਣਨ, ਕਿਸਾਨਾਂ ਦੀ ਗੱਲ ਸੁਣਨ, ਸਾਡੀਆਂ ਮੰਗਾਂ ਮੰਨਣ, ਪਰ ਸਰਕਾਰਾਂ ਜਿਹੜੀਆਂ ਨੇ ਉਹ ਬਿਲਕੁਲ ਹੀ ਪਾਸਾ ਵੱਟੀ ਬੈਠੀਆਂ, ਅਵੇਸਲੀਆਂ ਹੋਈ ਬੈਠੀਆਂ, ਪਰ ਇਸ ਕਿਸਾਨ ਜਿਹੜਾ ਆਪਣੇ ਸੰਘਰਸ਼ ਜਿਹੜਾ ਉਹ ਜਾਰੀ ਰੱਖੇਗਾ। 6 ਦਸੰਬਰ ਨੂੰ ਕਿਸਾਨ ਇੱਕ ਵਾਰ ਫੇਰ ਤੋਂ ਬਾਰਡਰ ਤੋਂ, Shambhu Border ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰੇਗਾ ਤੇ ਉਹਦੇ ਬਾਅਦ ਖਾਸ ਤੌਰ ਤੇ ਉਸ ਤੋਂ ਪਹਿਲੇ 28 ਨਵੰਬਰ ਨੂੰ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਵਰਤ ਸ਼ੁਰੂ ਕਰਨ ਜਾ ਰਹੇ ਨੇ, ਅਮਰਨ ਅਨਸ਼ਨ ਵਰਤ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।